ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕਿ ਗਿੱਦੜਬਾਹਾ ਬਲਾਕ ਨੂੰ ਸਾਡੇ ਚਾਰ ਸਿੰਘ ਬੈਠੇ ਸੀਗੇ ਜੀ। ਇੱਕ ਆ ਬੱਚਾ ਨੌਜਵਾਨ ਜਿਹੜਾ ਕਿ ਬਿਨ ਸ਼ਾਦੀ ਤੋਂ ਹਜੇ ਤੱਕ ਇਹਦੀ ਸ਼ਾਦੀ ਨਹੀਂ ਹੋਈਗੀ, ਵੇਖੋ ਕਿੱਡਾ ਵੱਡਾ ਜਜ਼ਬਾ। ਇੱਕ ਇਹ ਸਾਡਾ ਭਾਈ ਸਾਹਿਬ ਸੁਹਾਗਾ ਤੋਂ ਆ ਜੀ। ਇਹ ਮੁੰਡੇ ਦਾ ਪਿੰਡ ਹੈ ਗੁਰੂਸਰ, ਇਹਦਾ ਨਾਂ ਗੋਸ਼ਾ ਸਿੰਘ, ਕੁਲਵਿੰਦਰ ਕੁਲਵਿੰਦਰ ਸਿੰਘ ਜੀ। ਇਹ ਹੈਗਾ ਬਾਈ ਜੀ ਹੁਸਨਰ ਤੋਂ ਗੁਰਨਾਮ ਗੁਰਨਾਮ ਸਿੰਘ। ਉਹ ਬਾਈ ਜੀ ਹੈਗਾ ਸੁਹਾਗਾ ਤੋਂ ਬਲਕੌਰ ਸਿੰਘ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ, ਸਾਡੀ ਸਮੁੱਚੀ ਦੋਨਾਂ ਫੋਰਮਾਂ ਨੂੰ ਤੇ ਮੈਂ ਆਪਦੇ ਬਲਾਕ ਨੂੰ ਗਿੱਦੜਬਾਹਾ ਨੂੰ ਇਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬੜੀ ਮੁਸ਼ਕਲ ਦੇ ਨਾਲ ਸਾਹਮਣਾ ਕੀਤਾ, ਕਿਉਂਕਿ ਸਾਡੀ ਜਿਹੜੀ ਸਰਕਾਰ ਹੈ, ਸਰਕਾਰ ਨੂੰ ਸੋਚਣ ਦੇ ਮਜਬੂਰ ਕਰਿਆ।
ਹੈਲੋ, ਅਮਰਜੀਤ ਸਿੰਘ ਧਿਆਨ ਦੇਣ ਜੀ। ਆਹ ਰਜਾਈਆਂ ਜਿਹੜੀਆਂ ਵੰਡੀਆਂ ਗਈਆਂ ਸੀ, ਮੇਰੇ ਕੋਲੇ ਨਾਂ ਨੋਟ ਆ, ਇੱਥੇ ਜਮ੍ਹਾਂ ਕਰਾ ਦੇਣਾ। ਨਹੀਂ ਮੈਂ ਬੋਲ ਦੇਣਾ ਕਾਪੀ ਤੇ, ਦੇ ਕਿਸੇ ਨੂੰ ਨਹੀਂ ਚੇਤੇ ਹੈਗਾ ਤਾਂ। ਆਹ ਰਜਾਈਆਂ ਵੰਡੀਆਂ ਸੀ, ਮੇਰੇ ਕੋਲੇ ਨਾਂ ਨੋਟ ਆ ਉਹਨਾਂ ਦੇ।
ਜਿਹੜੇ ਕਿ ਇੱਕ ਸੌ ਗਿਆਰਾਂ ਬੈਠੇ ਸੀਗੇ, ਇੱਕ ਸੌ ਗਿਆਰਾਂ ਤੋਂ ਬਾਅਦ ਇੱਕ ਸੌ ਇੱਕੀ ਹੋ ਗਏ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਰਾਤ ਜੋ ਵੀ ਜਿਹੜੀ ਕਿ ਉਹਨਾਂ ਦੀ ਮੀਟਿੰਗ ਸੀਗੀ, ਉਹਦੇ ਵਿੱਚ ਫੈਸਲਾ ਲਿਆ ਗਿਆ ਕਿ ਉਹਨਾਂ ਨੂੰ ਮੈਡੀਸਨ ਦੀ ਜਿਹੜੀ ਦਵਾਈ ਆ ਉਹ ਦਿੱਤੀ ਜਾਊਗੀ।
ਗੁਰਨਾਮ ਦਾ।
ਉਹਨਾਂ ਨੇ ਦਵਾਈ ਲੈਣ ਤੋਂ ਵੀ ਇਨਕਾਰ ਕਰਿਆ ਜੀ, ਪਰ ਸਾਰਿਆਂ ਦਾ ਪ੍ਰੈਸ਼ਰ ਕਰਕੇ ਉਹ ਮੰਨ ਗਏ ਆ। ਤੇ ਜਿਹੜੇ ਸਾਡੇ ਇਹ ਇੱਕ ਸੌ ਇੱਕੀ ਜਿਹੜੇ ਜਵਾਨ ਬੈਠੇ ਸੀ, ਇਹਨਾਂ ਨੂੰ ਅੱਜ ਸਰਦਾਰ ਕਾਕਾ ਸਿੰਘ ਕੋਟਲਾ ਆਉਣਗੇ ਜੀ, ਉਹ ਸੰਬੋਧਨ ਕਰਕੇ ਜਾਂ ਦੂਜੇ ਹੋਰ ਮਾਰੇ ਸਾਡੇ ਜਿਹੜੇ ਸੰਜੋਗੀ ਹੈਗੇ ਆ, ਉਹ ਸਾਡੇ ਆਗੂ ਆ ਜਿਹੜੇ, ਉਹਨਾਂ ਨੂੰ ਸੰਬੋਧਨ ਕਰਕੇ ਇਹਨਾਂ ਨੂੰ ਅੱਜ ਜੂਸ ਪਿਆਇਆ ਜਾਊਗਾ ਜਾਂ ਹੋਰ ਚੀਜ਼ ਕੋਈ ਖਵਾਈ ਪਈ ਜਾਊਗੀ। ਅੱਜ ਇਹਨਾਂ ਦਾ ਮਰਨ ਵਰਤ ਜਾ ਕੇ ਤੋੜਿਆ ਜਾਊਗਾ। ਮੈਂ ਫੇਰ ਸਾਰਿਆਂ ਨੂੰ ਧੰਨਵਾਦ ਕਰਦਾ ਕਿ ਜਿੰਨੇ ਵੀ ਸਾਡੇ ਭਰਾ ਭਰਾਤੀ ਜਥੇਬੰਦੀਆਂ ਦੇ ਸੀ ਜਾਂ ਸਾਡੇ ਸਿੱਧੂਪੁਰ ਦੇ ਸੀਗੇ, ਉਹਨਾਂ ਦਾ ਧੰਨਵਾਦ ਕਰਦੇ ਆ ਕਿ ਤੁਸੀਂ ਬੜਾ ਸੋਚ ਸਮਝ ਕੇ ਫੈਸਲਾ ਲਿਆ ਸੀਗਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਤੋਂ ਪਹਿਲਾਂ ਮਰਨ ਦਾ ਜਿਹੜਾ ਫੈਸਲਾ ਸੀ ਤੁਹਾਡਾ ਅਟਲ ਸੀਗਾ। ਅੱਜ ਤੁਸੀਂ ਇਹ ਜਿਹੜੀ ਲੜਾਈ ਹੈ ਜਿੱਤ ਚੁੱਕੇ ਹੋ ਤੇ ਮੈਂ ਫਿਰ ਦੂਰੀ ਅੱਗੇ ਗਿੱਦੜਬਾਹਾ ਬਲਾਕ ਨੂੰ ਇਹਨਾਂ ਦਾ ਸਾਰੇ ਸਾਡੇ ਭਰਾਵਾਂ ਦਾ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕਿ ਗਿੱਦੜਬਾਹਾ ਬਲਾਕ ਨੂੰ ਸਾਡੇ ਚਾਰ ਸਿੰਘ ਬੈਠੇ ਸੀਗੇ ਜੀ। ਇੱਕ ਆ ਬੱਚਾ ਨੌਜਵਾਨ ਜਿਹੜਾ ਕਿ ਬਿਨ ਸ਼ਾਦੀ ਤੋਂ ਹਜੇ ਤੱਕ ਇਹਦੀ ਸ਼ਾਦੀ ਨਹੀਂ ਹੋਈਗੀ, ਵੇਖੋ ਕਿੱਡਾ ਵੱਡਾ ਜਜ਼ਬਾ। ਇੱਕ ਇਹ ਸਾਡਾ ਭਾਈ ਸਾਹਿਬ ਸੁਹਾਗਾ ਤੋਂ ਆ ਜੀ। ਇਹ ਮੁੰਡੇ ਦਾ ਪਿੰਡ ਹੈ ਗੁਰੂਸਰ, ਇਹਦਾ ਨਾਂ ਗੋਸ਼ਾ ਸਿੰਘ, ਕੁਲਵਿੰਦਰ ਕੁਲਵਿੰਦਰ ਸਿੰਘ ਜੀ। ਇਹ ਹੈਗਾ ਬਾਈ ਜੀ ਹੁਸਨਰ ਤੋਂ ਗੁਰਨਾਮ ਗੁਰਨਾਮ ਸਿੰਘ। ਉਹ ਬਾਈ ਜੀ ਹੈਗਾ ਸੁਹਾਗਾ ਤੋਂ ਬਲਕੌਰ ਸਿੰਘ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ, ਸਾਡੀ ਸਮੁੱਚੀ ਦੋਨਾਂ ਫੋਰਮਾਂ ਨੂੰ ਤੇ ਮੈਂ ਆਪਦੇ ਬਲਾਕ ਨੂੰ ਗਿੱਦੜਬਾਹਾ ਨੂੰ ਇਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬੜੀ ਮੁਸ਼ਕਲ ਦੇ ਨਾਲ ਸਾਹਮਣਾ ਕੀਤਾ, ਕਿਉਂਕਿ ਸਾਡੀ ਜਿਹੜੀ ਸਰਕਾਰ ਹੈ, ਸਰਕਾਰ ਨੂੰ ਸੋਚਣ ਦੇ ਮਜਬੂਰ ਕਰਿਆ।
ਹੈਲੋ, ਅਮਰਜੀਤ ਸਿੰਘ ਧਿਆਨ ਦੇਣ ਜੀ। ਆਹ ਰਜਾਈਆਂ ਜਿਹੜੀਆਂ ਵੰਡੀਆਂ ਗਈਆਂ ਸੀ, ਮੇਰੇ ਕੋਲੇ ਨਾਂ ਨੋਟ ਆ, ਇੱਥੇ ਜਮ੍ਹਾਂ ਕਰਾ ਦੇਣਾ। ਨਹੀਂ ਮੈਂ ਬੋਲ ਦੇਣਾ ਕਾਪੀ ਤੇ, ਦੇ ਕਿਸੇ ਨੂੰ ਨਹੀਂ ਚੇਤੇ ਹੈਗਾ ਤਾਂ। ਆਹ ਰਜਾਈਆਂ ਵੰਡੀਆਂ ਸੀ, ਮੇਰੇ ਕੋਲੇ ਨਾਂ ਨੋਟ ਆ ਉਹਨਾਂ ਦੇ।
ਜਿਹੜੇ ਕਿ ਇੱਕ ਸੌ ਗਿਆਰਾਂ ਬੈਠੇ ਸੀਗੇ, ਇੱਕ ਸੌ ਗਿਆਰਾਂ ਤੋਂ ਬਾਅਦ ਇੱਕ ਸੌ ਇੱਕੀ ਹੋ ਗਏ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਰਾਤ ਜੋ ਵੀ ਅ, ਜਿਹੜੀ ਕਿ ਉਹਨਾਂ ਦੀ ਮੀਟਿੰਗ ਸੀਗੀ, ਉਹਦੇ ਵਿੱਚ ਫੈਸਲਾ ਲਿਆ ਗਿਆ ਕਿ ਉਹਨਾਂ ਨੂੰ ਮੈਡੀਸਨ ਦੀ ਜਿਹੜੀ ਦਵਾਈ ਆ, ਉਹ ਦਿੱਤੀ ਜਾਊਗੀ।
ਗੁਰਨਾਮ ਦਾ।
ਉਹਨਾਂ ਨੇ ਦਵਾਈ ਲੈਣ ਤੋਂ ਵੀ ਇਨਕਾਰ ਕਰਿਆ ਜੀ, ਪਰ ਸਾਰਿਆਂ ਦਾ ਪ੍ਰੈਸ਼ਰ ਕਰਕੇ ਉਹ ਮੰਨ ਗਏ ਆ। ਤੇ ਜਿਹੜੇ ਸਾਡੇ ਇਹ ਇੱਕ ਸੌ ਇੱਕੀ ਜਿਹੜੇ ਜਵਾਨ ਬੈਠੇ ਸੀ, ਇਹਨਾਂ ਨੂੰ ਅੱਜ ਸਰਦਾਰ ਕਾਕਾ ਸਿੰਘ ਕੋਟਲਾ ਆਉਣਗੇ ਜੀ, ਉਹ ਸੰਬੋਧਨ ਕਰਕੇ ਜਾਂ ਦੂਜੇ ਹੋਰ ਮਾਰੇ ਸਾਡੇ ਜਿਹੜੇ ਸੰਜੋਗੀ ਹੈਗੇ ਆ, ਉਹ ਸਾਡੇ ਆਗੂ ਆ ਜਿਹੜੇ, ਉਹਨਾਂ ਨੂੰ ਸੰਬੋਧਨ ਕਰਕੇ ਇਹਨਾਂ ਨੂੰ ਅੱਜ ਅ, ਜੂਸ ਪਿਆਇਆ ਜਾਊਗਾ ਜਾਂ ਅ, ਹੋਰ ਚੀਜ਼ ਕੋਈ ਖਵਾਈ ਪਈ ਜਾਊਗੀ। ਅੱਜ ਇਹਨਾਂ ਦਾ ਮ- ਮਰਨ ਵਰਤ ਜਾ ਕੇ ਤੋੜਿਆ ਜਾਊਗਾ। ਮੈਂ ਫੇਰ ਸਾਰਿਆਂ ਨੂੰ ਧੰਨਵਾਦ ਕਰਦਾ ਕਿ ਜਿੰਨੇ ਵੀ ਸਾਡੇ ਭਰਾ ਭਰਾਤੀ ਜਥੇਬੰਦੀਆਂ ਦੇ ਸੀ ਜਾਂ ਸਾਡੇ ਸਿੱਧੂਪੁਰ ਦੇ ਸੀਗੇ, ਉਹਨਾਂ ਦਾ ਧੰਨਵਾਦ ਕਰਦੇ ਆ ਕਿ ਤੁਸੀਂ ਬੜਾ ਸੋਚ ਸਮਝ ਕੇ ਫੈਸਲਾ ਲਿਆ ਸੀਗਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਤੋਂ ਪਹਿਲਾਂ ਮਰਨ ਦਾ ਜਿਹੜਾ ਫੈਸਲਾ ਸੀ ਤੁਹਾਡਾ ਅਟਲ ਸੀਗਾ। ਅੱਜ ਤੁਸੀਂ ਇਹ ਜਿਹੜੀ ਲੜਾਈ ਹੈ ਜਿੱਤ ਚੁੱਕੇ ਹੋ ਤੇ ਮੈਂ ਫਿਰ ਦੂਰੀ ਅੱਗੇ ਦਰਬਾਰ ਬਲਾ ਕਰਨ ਨੂੰ ਇਹਨਾਂ ਦਾ, ਸਾਰੇ ਸਾਡੇ ਭਰਾਵਾਂ ਦਾ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।